ਸੋਚ ਕੇ ਵੇਖੋ, ਜਦੋਂ ਤੁਹਾਡਾ ਦਸਵੰਧ ਇਹਨਾਂ ਬੱਚਿਆਂ ਦੇ ਕੋਲੇ ਪਹੁੰਚੂਗਾ ਤੇ ਬੱਚੇ ਕਿੰਨੇ ਖੁਸ਼ ਹੋਣਗੇ। ਜਦੋਂ ਇਹਨਾਂ ਦਾ ਡੈਡੀ ਠੀਕ ਹੋ ਕੇ ਘਰੇ ਆ ਜਾਊਗਾ, ਇਹ ਬੱਚੇ ਤੁਹਾਨੂੰ ਢਿੱਡੋਂ ਦੁਆਵਾਂ ਦੇਣਗੇ, ਅਰਦਾਸ ਕਰਨਗੇ ਤੁਹਾਡੇ ਪਰਿਵਾਰ ਦੇ ਲਈ ਕਿ ਤੁਸੀਂ ਇਹਨਾਂ ਦੇ ਪਿਤਾ ਨੂੰ ਬਚਾ ਦਿੱਤਾ, ਜਿ- ਜਿਹੜਾ ਘਰ ਦੇ ਵਿੱਚ ਇਕੱਲਾ ਕਮਾਉਣ ਵਾਲਾ ਸੀਗਾ, ਜਿਹੜਾ ਘਰ ਨੂੰ ਇਕੱਲਾ ਅੱਗੇ ਲਿਜਾਣ ਵਾਲਾ ਸੀਗਾ, ਬੱਚਿਆਂ ਨੂੰ ਪੜ੍ਹਾਉਣ ਲਿਖਾਉਣ ਵਾਲਾ ਸੀਗਾ। ਕਿਉਂਕਿ ਚਾਰ ਜੀ ਖਾਣ ਵਾਲੇ ਨੇ ਤੇ ਇੱਕੋ ਜੀ ਘਰ ਦੇ ਵਿੱਚ ਕਮਾਉਣ ਵਾਲਾ ਹੈ। ਬਜ਼ੁਰਗ ਮਾਂ ਰੋ ਰਹੀ ਹੈ, ਕਿਉਂਕਿ ਉਹਨੂੰ ਪਤਾ ਹੈ ਕਿ ਜੇ ਉਹਦੇ ਮੁੰਡੇ ਨੂੰ ਕੋਈ ਉਨੀ ਇੱਕੀ ਗੱਲ ਹੋ ਗਈ, ਜੇ ਉਹਦਾ ਇਲਾਜ ਪ੍ਰੋਪਰ ਨਾ ਹੋਇਆ, ਜੇ ਉਹ ਮੰਜੇ ਤੇ ਪੈ ਗਿਆ ਤੇ ਘਰ ਦੀ ਜਿਹੜੇ ਹਾਲਾਤ ਨੇ ਉਹ ਬਹੁਤ ਮਾੜੇ ਹੋ ਜਾਣਗੇ। ਉਹਦੀ ਪਤਨੀ ਹੱਥ ਜੋੜ ਕੇ ਬੇਨਤੀ ਕਰ ਰਹੀ ਹੈ, ਉਹਦੇ ਬੱਚੇ ਨਾਲ ਖੜੇ ਨੇ, ਉਹ ਬੇਨਤੀ ਕਰ ਰਹੇ ਨੇ, ਤੁਹਾਡੇ ਵੱਲ ਝਾਕ ਰਹੇ ਨੇ ਕਿ ਉਹਨਾਂ ਦੇ ਪਿਤਾ ਦਾ ਇਲਾਜ ਕਰਵਾ ਦਿੱਤਾ ਜਾਵੇ। ਇਲਾਜ ਕੋਈ ਜ਼ਿਆਦਾ ਮਹਿੰਗਾ ਨਹੀਂ ਹੈਗਾ, ਪੰਜਾਹ ਸੱਠ ਹਜ਼ਾਰ ਦੀ ਲੋੜ ਹੈ ਤੇ ਪੰਜਾਹ ਸੱਠ ਹਜ਼ਾਰ ਰੁਪਏ ਪਿੱਛੇ ਵੇਖੋ ਪਰਿਵਾਰ ਕਿੰਨੇ ਤਰਲੇ ਤੁਹਾਡੇ ਕਰ ਰਿਹਾ। ਅੱਜ ਜੇ ਤੁਸੀਂ ਇਸ ਪਰਿਵਾਰ ਨੂੰ ਦਾਨ ਕਰਦੇ ਹੋ, ਜੇ ਇਸ ਪਰਿਵਾਰ ਦੀ ਮਦਦ ਦੇ ਲਈ ਅੱਗੇ ਆਉਂਦੇ ਹੋ ਤੇ ਗੁਰੂ ਸਾਹਿਬ ਵੀ ਤੁਹਾਡੇ ਤੋਂ ਬਹੁਤ ਖੁਸ਼ ਹੋਣਗੇ, ਕਿਉਂਕਿ ਤੁਸੀਂ ਇੱਕ ਗਰੀਬ ਨੂੰ ਰਜਾ ਰਹੇ ਹੋ, ਇੱਕ ਗਰੀਬ ਦੀ ਮਦਦ ਕਰਕੇ ਉਹਨਾਂ ਨੂੰ ਬਹਾਲ ਕਰ ਰਹੇ ਹੋ ਤੁਸੀਂ। ਜਿਹੜਾ ਵੀਰ ਹੈ ਉਹਦਾ ਐਕਸੀਡੈਂਟ ਹੋ ਗਿਆ ਸੀਗਾ, ਮੋਟਰਸਾਈਕਲ ਤੇ ਜਾ ਰਿਹਾ ਸੀਗਾ ਤੇ ਉਹਦੇ ਪਿੱਛੇ ਅਵਾਰਾ ਕੁੱਤੇ ਲੱਗ ਗਏ। ਤੇਜ਼ ਸਪੀਡ ਉਹਨੇ ਜਦੋਂ ਮੋਟਰਸਾਈਕਲ ਦੀ ਕੀਤੀ ਤੇ ਅੱਗੇ ਧਿਆਨ ਨਹੀਂ ਕੀਤਾ, ਅੱਗੇ ਖੰਭਾ ਸੀਗਾ ਤੇ ਵਿੱਚ ਖੰਭੇ ਦੇ ਜਾ ਕੇ ਵੱਜਿਆ। ਸਿਰ ਦੇ ਵਿੱਚ ਸੱਟਾਂ, ਅ, ਗੋਡੇ ਦੇ ਕੋਲੇ ਲੱਤ ਟੁੱਟ ਗਈ ਹੈ, ਹਾਲਾਤ ਮਾੜੇ ਨੇ, ਆਪਰੇਸ਼ਨ ਹੋਣਾ ਹੈ ਤੇ ਅੱਜ ਤੁਹਾਡੀ ਮਦਦ ਦੀ ਲੋੜ ਹੈ। ਹੱਥ ਦੇ ਵਿੱਚ ਕਾਪੀ ਲੈ ਕੇ ਇੱਕ ਆਸ ਦੇ ਨਾਲ ਤੁਹਾਡੇ ਵੱਲ ਤੱਕ ਰਹੇ ਨੇ ਕਿ ਕੋਈ ਦਾਨੀ ਸੱਜਣ ਉੱਠੂਗਾ ਤੇ ਇਹਨਾਂ ਦੀ ਮਦਦ ਕਰ ਦੂਗਾ। ਸਕਰੀਨ ਤੇ ਇੱਕ ਮੋਬਾਈਲ ਨੰਬਰ ਦਿੱਤਾ, ਉਸ ਤੋਂ ਤੁਸੀਂ ਸਾਰਾ ਵੇਰਵਾ ਪਰਿਵਾਰ ਦਾ ਲੈ ਸਕਦੇ ਹੋ। ਪਰਿਵਾਰ ਜਿਹੜਾ ਪਿੰਡ ਸੁੱਖਣ ਵਾਲਾ, ਜ਼ਿਲ੍ਹਾ ਫਰੀਦਕੋਟ ਦਾ ਰਹਿਣ ਵਾਲਾ ਤੇ ਫਰੀਦਕੋਟ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਦੇ ਵਿੱਚ ਦਾਖਲ ਹੈ। ਅਕਾਊਂਟ ਨੰਬਰ ਪਰਿਵਾਰ ਦਾ ਦਿੱਤਾ ਹੋਇਆ ਸੁਰਿੰਦਰ ਕੌਰ ਦੇ ਨਾਮ ਦਾ। ਜੇ ਕੋਈ ਤੁਸੀਂ ਗੂਗਲ ਪੇ ਕਰਨਾ ਚਾਹੁੰਦੇ ਹੋ, ਅਕਾਊਂਟ 'ਚ ਨਹੀਂ ਪਾ ਸਕਦੇ, ਤੇ ਨੜਿੰਨਵੇਂ ਇੱਕ ਸਤਵੰਜਾ ਪਚਵੰਜਾ ਨੌ ਬਵੰਜਾ ਵਾਲੇ ਨੰਬਰ ਤੇ ਤੁਸੀਂ ਸੇਵਾ ਕਰ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।